ਲੈ ਵੀ ਮਿੱਤਰੋ, ਖੇਤ ਦੇ ਵਿੱਚ ਅੱਜ zinc ਪਾ ਰਹੇ ਆ, 3 ਕਿੱਲਿਆਂ ਦਾ ਪਟਾ। ਆਹ ਥੋੜਾ ਜਿਹਾ ਰੇਤਲਾ, ਇਹਦੇ ਵਿੱਚ ਪਾਵਾਂਗੇ 21%। ਆਹ ਥੋੜਾ ਜਿਹਾ ਡਾਕਰ ਆ ਇਹਦੇ ਮੁਕਾਬਲੇ, ਇਹਦੇ ਵਿੱਚ ਪਾਵਾਂਗੇ 33%। ਜਿਹੜੀ ਡੋਜ਼ ਆ ਯੂਨੀਵਰਸਿਟੀ ਕਹਿੰਦੀ ਆ ਬਾਈ, ਉਹ ਕਹਿੰਦੀ ਆ 33 ਦੀ ਤਾਂ 16 ਪਾਓ, 21 ਦੀ ਪਾਓ ਤੁਸੀਂ 25 ਕਿਲੋ। ਪਰ ਜੇ ਇਹਦੂੰ ਅੱਧੀ ਵੀ ਪਾ ਲੋਗੇ ਤਾਂ ਆਪਾਂ ਮੈਂ ਕਹਿੰਦਾ ਆਨੰਦ ਮੰਗਲ ਆ। ਤੇ ਆਹ ਕੰਡੀਸ਼ਨ 'ਚ ਪਾਣੀ ਪੂਣੀ ਹੋਣਾ ਚਾਹੀਦਾ ਤੁਹਾਡੇ ਕੋਲੇ, 10 ਦਿਨਾਂ ਤੋਂ ਉੱਤੇ ਹੋਣਾ ਚਾਹੀਦਾ ਝੋਨਾ। ਜਿਹੜੀ ਵੀ zinc ਪਾਉਣੀ ਆ ਉਹ ਮਿੱਟੀ ਦੇ ਵਿੱਚ ਰਲਾ ਕੇ ਪਾਓਗੇ ਤਾਂ ਉਹਦਾ 100% ਰਿਜ਼ਲਟ ਮਿਲੂਗਾ। ਜਿਵੇਂ ਅੱਜ ਆਪਾਂ zinc ਇਹਦੇ 'ਚ ਪਾਤੀ ਆ, ਪਾਣੀ ਥੋੜਾ ਮੋਟਾ ਜਿਹਾ, ਚਾਹੇ ਇਹਨੂੰ ਕੱਲ ਨੂੰ ਭਰ ਦਿਓ, ਚਾਹੇ ਇਹਨੂੰ ਪਰਸੋਂ ਭਰ ਦਿਓ। ਕੱਲ ਨੂੰ ਭਰ ਦੋਗੇ ਤਾਂ ਸੋਨੇ ਤੇ ਸੁਹਾਗਾ ਇਹਦਾ। ਜਮਾਂ ਖੜੇ ਖੇਤ ਦੇ ਵਿੱਚ ਪਾਣੀ 'ਚ, ਫੁੱਲ ਪਾਣੀ 'ਚ zinc ਪਾਏ ਦਾ ਕੋਈ ਡੱਕਾ ਫਾਇਦਾ ਨਹੀਂ। SMG company ਦੀ ਪਾ ਰਹੇ ਆ ਬਾਈ। ਜਿਹੜੀ 33 ਆ ਉਹ ਮੈਨੂੰ 100 ਰੁਪਏ ਕਿਲੋ ਮਿਲੀ ਆ, ਜਿਹੜੀ 21 ਆ ਉਹ 60 ਰੁਪਏ ਕਿਲੋ ਮਿਲੀ ਆ। ਤੁਸੀਂ ਹੋਰ ਕਿਸੇ ਕੰਪਨੀ ਦੀ ਵੀ ਪਾ ਸਕਦੇ ਹੋ, ਠੀਕ ਹੈ, ਪਰ ਮਿੱਟੀ ਦੇ ਵਿੱਚ ਪਾਇਓ।